ਕਹਿੰਦੇ ਹੋ ਕਿ ਕੱਲ੍ਹ ਸੀਐਮ ਸਾਹਿਬ ਖਿਸ਼ਹਾਤ ਵਿਜ਼ਿਟ ਕਰਨ ਆ ਰਹੇ ਆ ਕੱਲ੍ਹ ਨੂੰ ਆ ਰਹੇ ਪਰ ਪੁਲਿਸ ਨਾਲ ਜਨ ਜੋ ਕਿ ਦਫਤਰਾਂ ਵਿੱਚ ਨੇ ਪੀਸੀਸੀ ਕਰਦੇ ਜਾਂ ਕੋਈ ਹੋਰ ਵਗੈਰਾ ਔਰ ਸਾਰੇ ਦੁਕੀਆਂ ਦੇ ਲਗਾ ਦਿੱਤੇ ਗਏ ਲੋਕੀ ਪਛਾਣ ਹੋ ਰਹੇ ਕਿੱਦਾਂ ਦੇਖ ਦੋ ਮੁੱਖ ਮੰਤਰੀ ਸਾਹਿਬ ਠੀਕ ਹੈ ਉਹਨਾਂ ਦਾ ਰਾਈਟ ਆ ਜਿੱਥੇ ਮਰਜੀ ਜਾਣ ਜਿੱਥੇ ਮਰਜੀ ਜਾਣ ਉਹ ਫ੍ਰੀ ਵਿਜ਼ਿਟ ਕਰਨਾ ਪਰ ਜਿਹੜਾ ਦਫਤਰਾਂ ਦਾ ਸਟਾਫ ਆ ਚਾਹੇ ਉਹ ਪੁਲਿਸ ਡਿਪਾਰਟਮੈਂਟ ਆ ਚਾਹੇ ਉਹ ਡਿਪਟੀ ਕਮਿਸ਼ਨਰ ਦੇ ਐਡਮਿਨਿਸਟ੍ਰੇਟਿਵ ਸਟਾਫ ਆ ਜਾਂ ਉਹ ਜਿਹੜਾ ਸਟਾਫ ਆ ਉਹਨਾਂ ਸਾਰਿਆਂ ਨੂੰ ਉੱਥੇ ਲਾ ਦਿੱਤਾ ਜਾਂਦਾ ਉਹ ਬਹੁਤ ਗਲਤ ਆ ਹੁਣ ਦੇਖੋ ਦਫਤਰਾਂ ਦੇ ਵਿੱਚ ਸਟਾਫ ਤੇ ਪਹਿਲਾਂ ਹੀ ਬਹੁਤ ਘਟਿਆ ਹੁਣ ਜਦੋਂ ਸਟਾਫ ਦਫਤਰਾਂ ਵਿੱਚ ਘਟਿਆ ਲੋਕ ਦੂਰੋਂ ਦੂਰੋਂ ਦਫਤਰਾਂ 'ਚੇ ਕੰਮ ਕਰਾਉਣ ਆਉਂਦੇ ਆ ਤੇ ਜਿਹੜਾ ਤੁਸੀਂ ਲੋਕਾਂ ਨੂੰ ਸੱਜੇ ਕੰਮ ਕਰਨਾ ਤੇ ਲੋਕਾਂ ਨੂੰ ਦਫਤਰਾਂ ਦੇ ਵਿੱਚ ਆਪਣੇ ਆਪ ਕੰਮ ਕਰਾਣ ਦੀ ਆਦਤ ਜਿਹੜੀ ਆ ਉਹ ਡਿਵੈਲਪ ਕਰਨੀ ਚਾਹੀਦੀ ਹੈ ਉਹ ਕਲਚਰ ਡਿਵੈਲਪ ਕਰਨਾ ਚਾਹੀਦਾ ਮੁੱਖ ਮੰਤਰੀ ਸਾਹਿਬ ਦੇ ਆਣ ਨਾਲ ਜਾਂ ਜਿਹੜੇ ਮੰਤਰੀ ਹੋਰ ਵਿਜ਼ਿਟ ਕਰਦੇ ਆ ਪੇ ਉਹਦੇ ਨਾਲ ਵਰਕ ਕਲਚਰ ਕਿਉਂ ਪ੍ਰਭਾਵਿਤ ਹੁੰਦਾ ਦਫ਼ਤਰਾਂ ਦਾ ਜਿਹੜਾ ਕੰਮ ਪ੍ਰਭਾਵਿਤ ਹੁੰਦਾ ਉਹ ਲੋਕਾਂ ਦੇ ਵਿੱਚ ਸਰਕਾਰ ਦੀ ਕੋਈ ਬਹੁਤੀ ਵੱਡੀ ਪ੍ਰਸ਼ੰਸਾ ਨਹੀਂ ਲੋਕ ਕਰਦੇ ਸਰਕਾਰ ਨੂੰ ਮਾੜਾ ਹੀ ਕਹਿੰਦੇ ਆ ਕਿ ਸਰਕਾਰ ਦੀ ਜਿਹੜੀ ਮੈਨੇਜਮੈਂਟ ਆ ਇਸ ਵੰਦੇ ਵਿੱਚ ਬਹੁਤ ਮਾੜੀ ਆ ਮੁੱਖ ਮੰਤਰੀ ਸਾਹਿਬ ਆਣ ਜਾਣ ਜਿੱਦਾਂ ਮਰਜੀ ਚਾਹੇ ਹੋਰ ਮਿਨਿਸਟਰ ਆਣ ਜਾਣ ਪਰ ਜਿਹੜਾ ਵਰਕ ਕਲਚਰ ਆ ਦਫ਼ਤਰਾਂ ਦਾ ਉਹ ਸਰਕਾਰ ਦੀਆਂ ਗਲਤ ਕਾਰਵਾਈਆਂ ਕਰਕੇ ਪਹਿਲਾਂ ਹੀ ਬਹੁਤ ਅਫੈਕਟਡ ਆ ਲੋਕ ਬੜੇ ਪਰੇਸ਼ਾਨ ਆ ਕੋਈ ਲੋਕਾਂ ਦਾ ਦਫ਼ਤਰਾਂ ਵਿੱਚ ਕੰਮ ਨਹੀਂ ਹੋ ਰਿਹਾ ਸੱਤਜੁੱਤ ਆਉਣ ਤੋਂ ਪਹਿਲਾਂ ਇਹੀ ਭਗਵੰਤ ਮਾਨ ਕਹਿ ਦੇ ਸੀਗੇ ਕਿ ਜਦੋਂ ਸਾਡੀ ਸਰਕਾਰ ਆਏਗੀ ਕਿਸੇ ਨੂੰ ਵੀ ਨਹੀਂ ਛੇੜਿਆ ਜਿਹੜੇ ਕੰਮ ਕਰਨ ਵਾਲੇ ਬੰਦੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਏਗੀ ਲੋਕ ਆਪਣਾ ਕੰਮ ਆਪਣੇ ਕਰਾ ਸਕਦੇ ਆ ਹੁਣ ਵੀ ਨਾਲ ਦੇਖਿਆ ਜਾਵੇ ਤੇ ਇੱਕ ਬਲੈਕ ਸਰਕਾਰ ਤੁਹਾਡੇ ਦਰਵਾਜ਼ੇ ਪਰ ਦਰਵਾਜ਼ੇ ਤੇ ਤੁਹਾਡੇ ਵੀ ਲੋਕੀਂ ਪਿੱਛੇ ਕੰਮ ਕਰਾਉਣਾ ਉਹ ਖਰਾਬ ਹੋ ਰਿਹਾ ਕਿੱਥੇ ਹੋ ਰੂਗੀ ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਆ ਆਪਦੀ ਸਰਕਾਰ ਆਪਦੇ ਦਰਵਾਜ਼ੇ ਉਹ ਟੋਟਲੀ ਗਲਤ ਪਾਲਿਸੀ ਆ ਉਹਨੇ ਉਸਨੇ ਸਾਰੇ ਦਫ਼ਤਰਾਂ ਦਾ ਜਿਹੜਾ ਵਰਕ ਕਲਚਰ ਆ ਉਹ ਸਾਰਾ ਹੀ ਖਰਾਬ ਕਰ ਦਿੱਤਾ ਗਿਆ ਕਿਉਂਕਿ ਬੜਾ ਔਖਾ ਹੈ ਇੱਕ ਮੁਲਾਜ਼ਮ ਲਈ ਸਾਰਾ ਕੰਪਿਊਟਰ ਤੇ ਪ੍ਰਿੰਟਰ ਉੱਥੇ ਮੌਕੇ ਤੇ ਦਫ਼ਤਰਾਂ 'ਚ ਲੈ ਕੇ ਜਾਣਾ ਜਦੋਂ ਬਾਰ-ਬਾਰ ਕੈਰੀ ਕਰਨਗੇ ਨੈਚਰਲੀ ਤੌਰ ਤੇ ਉਹ ਸਿਸਟਮ ਜਿਹੜਾ ਹੈ ਉਹ ਡੈਮੇਜ ਹੋਏਗਾ ਔਰ ਪਿੰਡਾਂ ਦੇ ਵਿੱਚ ਜਿਹੜਾ ਕੋਈ ਕੰਮ ਹੋ ਰਿਹਾ ਫਾਰਮ ਐਪਲੀਕੇਸ਼ਨ ਭਰਨ ਤੋਂ ਸਵਾਇ ਕੋਈ ਕੰਮ ਨਹੀਂ ਹੋ ਰਿਹਾ ਇਹਦਾ ਉਦਾਂ ਵੀ ਭਰੇ ਜਾ ਸਕਦੇ ਲੋਕ ਆਪ ਹੀ ਭਰ ਲੈਂਦੇ ਆ ਲੋਕਾਂ ਦੇ ਅੰਦਰ ਆਪਣੇ ਆਪ ਸੈਲਫ ਕੌਨਫੀਡੈਂਸ ਡਿਵੈਲਪ ਕਰਨੀ ਲੋਕਾਂ ਨੂੰ ਇਹੇ ਕੰਮ ਆਪ ਕਰਨ ਦੀ ਆਦਤ ਪਾਣੀ ਚਾਹੀਦੀ ਆ ਨਾ ਕਿ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਕਹੋ ਅਸੀਂ ਸਰਕਾਰ ਤੁਹਾਡਾ ਬਹੁਤ ਵਧੀਆ ਕੰਮ ਕਰ ਰਹੀ ਆ ਇਹ ਬਿਲਕੁਲ ਗਲਤ ਆ ਦਫਤਰਾਂ ਜਾ ਕੇ ਦੇਖੋ ਇੱਕ ਕਿਸਮ ਦਾ ਤਾਲੇ ਲੱਗਿਆ ਮੈਂ ਲਿਬਰ ਡਿਪਾਰਟਮੈਂਟ ਦੀ ਗੱਲ ਕਰਦਾ ਉੱਥੇ ਬਹੁਤ ਸਾਰੇ ਕੰਮ ਆ ਜਿਹੜਾ ਕੰਪਿਊਟਰ ਨਹੀਂ ਹੁੰਦਾ ਉਹਨਾਂ ਦੀਆਂ ਅਲਮਾਰੀਆਂ 'ਚ ਰਿਕਾਰਡ ਪਿਆ ਬਹੁਤ ਸਾਰੇ ਕੰਮ ਉਹਨਾਂ ਨੇ ਰਿਕਾਰਡ ਦੇ ਅਨਸਾਰ ਕਰਨਾ ਹੁੰਦਾ ਪਰ ਤੁਸੀਂ ਦੱਸੋ ਵੀ ਤੁਸੀਂ ਉਹਨਾਂ ਗੱਡੀਆਂ ਦੇ ਦਿੱਤੀਆਂ ਉਹਨਾਂ ਨੂੰ ਜਾਂ ਉਹਨਾਂ ਨੂੰ ਕੋਈ ਹੋਰ ਇਦਾਂ ਦੇ ਵਹੀਕਲ ਪ੍ਰੋਵਾਈਡ ਕਰਾ ਦੇ ਜਿਹੜੇ ਕਿ ਸਾਰਾ ਰਿਕਾਰਡ ਚੁੱਕ ਕੇ ਉੱਥੇ ਪਿੰਡਾਂ ਜਿੱਥੇ ਚੱਲ ਜਾਣ ਕੱਲ ਨੂੰ ਰਿਕਾਰਡ ਡੈਮੇਜ ਹੋ ਗਿਆ ਤਾਂ ਮੁਲਾਜ਼ਮ ਫਸੇਗਾ ਨਾ ਡੈਮੇਜ ਹੋਇਆ ਤੇ ਉੱਥ ਤਾਮਲਾਜਮ ਨੂੰ ਮਾਰਾ ਕਿਹਾ ਜਾਂਦਾ ਆ ਸ਼ਹਿਰ ਦੇ ਵਿੱਚ ਵੀ ਬਹੁਤ ਬੁਰਾ ਹਾਲ ਆ ਕਈ ਵਾਰ ਜਿਹੜਾ ਆ ਡੈਥ ਐਂਡ ਬਰਥ ਵਾਲੇ ਆ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਆ ਮਿਸਟਰ ਜਿੰਪਾਈ ਨੂੰ ਵੀ ਕੈਬਨਿਟ ਮਨਿਸਟਰ ਆ ਪੇ ਤੁਸੀਂ ਦੱਸੋ ਸਾਰਾ ਰਿਕਾਰਡ ਕੈਰੀ ਕਰਕੇ ਕੌਣ ਲੱਗੇ ਜਾਏਗਾ ਕਿਾ ਜਦੋਂ ਤੁਸੀਂ ਚੰਡੀਗੜ੍ਹ ਤੋਂ ਆਦੇ ਉਹ ਮੁੱਖ ਮੰਤਰੀ ਸਾਹਿਬ ਜੀ ਕਿ ਆਪਨੇ ਸਾਰੇ ਦਫ਼ਤਰ ਦਾ ਰਿਕਾਰਡ ਆਪਣਾ ਨਾਲ ਲੈ ਕੇ ਆਦੇਓ ਜਾਂ ਜਿਹੜੇ ਤੁਹਾਡੇ ਸੈਕਰੀਜ਼ ਆ ਉਹ ਆਪਣਾ ਦਫ਼ਤਰ ਦਾ ਰਿਕਾਰਡ ਸਾਰਾ ਨਾਲ ਲੈ ਕੇ ਆਦੇਓ ਇਹਦੇ ਲੋਕਾਂ ਨੂੰ ਕਾਂਗਰਸ ਵਾਂਗ ਮੂਰਖ ਬਣਾਣ ਲਈ ਗੱਲ ਐਪਲੀਕੇਸ਼ਨ ਲੈ ਲਓ ਸਾਈਨ ਕਰ ਦਿਓ ਕਿਸੇ ਨੂੰ ਰਸੀਵਿੰਗ ਨੰਬਰ ਨਹੀਂ ਦਿੱਤਾ ਜਾ ਰਿਹਾ ਐਪਲੀਕੇਸ਼ਨ ਦਾ ਕੈਂਪਾਂ ਦੇ ਵਿੱਚ ਇਹ ਲੋਕਾਂ ਦੇ ਨਾਲ ਬਹੁਤ ਵੱਡਾ ਫਰਾਡ ਕੀਤਾ ਜਾ ਰਿਹਾ ਤੁਸੀਂ ਬੋਟ ਤੇ ਜਰੂਰ ਬਣਾ ਲੋਗੇ ਲੋਕਾਂ ਨੂੰ ਪਰਵਾ ਕੇ ਪਰ ਮਰ ਕਲ ਤੇ ਜਿਹੜਾ ਪੰਜਾਬ ਦਾ ਉਹ ਸਾਰਾ ਤਬਾਹ ਕਰ ਦਿੱਤਾ ਉਹ ਤੁਸੀਂ ਬੜੀ ਤੇਜ਼ੀ ਦੇ ਨਾਲ ਤਬਾਹ ਵੀ ਕਰ ਰਹੇ ਹੋ